ਧਰਮ ਦੇ ਨਾਂ ਦੇ ਉੱਤੇ ਪਾਕਿਸਤਾਨ ਦੇ ਵਿੱਚ ਜਾ ਕੇ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣਨ ਵਾਲੀ ਔਰਤ ਦੀ ਵੀਡੀਓ ਵਿਵਾਦਾਂ ਦੇ ਵਿੱਚ ਵੀ ਹੈ ਤੇ ਇਹ ਨਵੀਂ ਵੀਡੀਓ ਚਰਚਾ ਦੇ ਵਿੱਚ ਵੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਬੜੀ ਘੁੰਮ ਰਹੀ ਹੈ। ਉਹਦੇ ਵਿੱਚ ਉਹ ਮੌਲਵੀ ਦੇ ਮੂਹਰੇ ਬੈਠੀ ਹੈ। ਮੌਲਵੀ ਇਹ ਗੱਲ ਪੁੱਛਦਾ ਜੀ ਕਿ ਕੀ ਤੂੰ ਆਪਣੀ ਮਰਜ਼ੀ ਨਾਲ ਇਸਲਾਮ ਕਬੂਲ ਕਰ ਰਹੀ ਆ? ਉਹ ਕਹਿੰਦੀ ਜੀ ਹਾਂ। ਮੌਲਵੀ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਜੀ ਕਿ ਤੂੰ ਆਪਣੀ ਮਰਜ਼ੀ ਨਾਲ ਨਿਕਾਹ ਕਰਵਾ ਰਹੀ ਆ? ਕਹਿੰਦੀ ਬਿਲਕੁਲ। ਮੌਲਵੀ ਨੂੰ ਇਹ ਪੁੱਛਦਾ ਜੀ ਕਿ ਤੂੰ ਇੱਥੇ ਰਹਿਣਾ ਚਾਹੁੰਦੀ ਆ? ਕਹਿੰਦੀ ਜੀ ਹਾਂ। ਮਤਲਬ ਇਹ ਆ ਕਿ ਉਹਦੇ ਨਾਲ ਕੋਈ ਧੋਖਾ ਨਹੀਂ ਹੋਇਆ, ਉਹ ਗੁੰਮਰਾਹ ਨਹੀਂ ਹੋਈ, ਉਹ ਕੋਈ ਬਿਮਾਰ ਨਹੀਂ ਹੋਈ। ਜਿਵੇਂ ਕਿ ਪਹਿਲਾਂ ਖਬਰਾਂ ਆਈਆਂ ਸੀ ਕਿ ਇੱਕ ਔਰਤ ਲਾਪਤਾ ਹੋ ਗਈ ਆ, ਉਹ ਕਿਤੇ ਐਉਂ ਨਾ ਹੋ ਗਿਆ ਹੋਵੇ, ਉਹਨੂੰ ਇਉਂ ਨਾ ਹੋ ਗਿਆ ਹੋਵੇ। ਇਹਨੂੰ ਇਸ਼ਕ ਦਾ ਭੂਤ ਚਿੰਬੜਿਆ ਸੀ ਤੇ ਇਹ ਗਈ ਜਥੇ ਦੇ ਵਿੱਚ ਬਾਬੇ ਦੇ ਦਰ ਦੇ ਦਰਸ਼ਨ ਕਰਨ ਦੇ ਲਈ, ਪਰ ਇਹਦੀ ਬਾਬੇ ਦੇ ਪ੍ਰਤੀ, ਇਹਦੀ ਉਸ ਧਰਤੀ ਦੇ ਪ੍ਰਤੀ, ਇਹਦੀ ਗੁਰੂ ਦੇ ਦਰਾਂ ਦੇ ਪ੍ਰਤੀ ਕੋਈ ਸ਼ਰਧਾ ਨਹੀਂ। ਇਹ ਤਾਂ ਸਿਰਫ ਤੇ ਸਿਰਫ ਇਸ ਧਰਮ ਦੇ ਨਾਂ ਦੇ ਉੱਤੇ, ਇਹ ਆਸਥਾ ਦੇ ਨਾਂ ਦੇ ਉੱਤੇ, ਇਹ ਸ਼ਰਧਾ ਦੇ ਬਨੌਟੀਪੁਣੇ ਦੇ ਨਾਂ ਦੇ ਉੱਤੇ ਤੇ ਇਹ ਤਾਂ ਇਸ਼ਕ ਪੁਗਾਉਣ ਦੇ ਲਈ ਗਈ ਸੀ। ਇਹਦੇ ਅੰਦਰ ਬਨੌਟੀਪੁਣਾ ਸ਼ਰਧਾ ਦੇ ਪ੍ਰਤੀ ਆ ਤੇ ਇਹਨੂੰ ਜਨੂਨ ਸੀ ਆਪਣੇ ਇਸ਼ਕ ਦਾ। ਇਹ ਨਨਕਾਣਾ ਸਾਹਿਬ ਦੇ ਨਹੀਂ, ਇਹ ਤਾਂ ਆਪਣੇ ਹੋਣ ਵਾਲੇ ਘਰ ਵਾਲੇ ਜਿਹਦੇ ਨਾਲ ਇਹਨੇ ਨਿਕਾਹ ਕਰਵਾਇਆ ਉਹਨੂੰ ਮਿਲਣ ਵਾਸਤੇ, ਉਹਦੇ ਮਿਲਾਪ ਦੇ ਵਾਸਤੇ ਗਈ ਸੀ। ਇਹਨੇ ਇਹ ਵੀ ਗੱਲ ਕਬੂਲ ਕੀਤੀ ਆ ਕਿ ਮੈਂ ਅੱਠਾਂ ਨੌਆਂ ਵਰਿਆਂ ਤੋਂ ਨਾਸਰ ਹੁਸੈਨ ਦੇ ਸੰਪਰਕ ਦੇ ਵਿੱਚ ਆ। ਫੇਸਬੁੱਕ ਦੇ ਉੱਤੇ ਮਿੱਤਰਤਾ ਹੋਈ ਸੀ ਤੇ ਮਿੱਤਰਤਾ ਅੱਗੇ ਵੱਧਦੀ ਵੱਧਦੀ ਇਸ ਥਾਂ ਦੇ ਉੱਤੇ ਪਹੁੰਚ ਗਈ ਕਿ ਅੱਜ ਮੈਂ ਇਹਦੇ ਵਾਸਤੇ ਇੱਥੇ ਆ ਗਈ ਹਾਂ। ਇਸ ਔਰਤ ਦਾ ਪਿੱਛਾ ਹੈ ਜੀ, ਇਹਦਾ ਪਿਛੋਕੜ ਹੈ ਕਪੂਰਥਲਾ ਦਾ। ਇਸ ਔਰਤ ਦੇ ਉੱਤੇ ਕਿਸੇ ਵੇਲੇ ਤਿੰਨ ਪਰਚੇ ਦਰਜ ਰਹੇ ਆ। ਉਹ ਤਿੰਨੇ ਪਰਚੇ ਬਾਅਦ ਦੇ ਵਿੱਚ ਕਹਿੰਦੇ ਜੀ ਮਸਲਾ ਹੱਲ ਹੋ ਗਿਆ ਸੀਗਾ, ਕਹਿੰਦੇ ਵੀ ਕੋਰਟ ਨੇ ਇਸ ਮਾਮਲੇ ਦੇ ਵਿੱਚ ਪਰਚੇ ਜਿਹੜੇ ਉਹ ਕਿਵੇਂ ਨਾ ਕਿਵੇਂ ਕੋਈ ਮਸਲਾ ਹੱਲ ਹੋ ਗਿਆ ਜਾਂ ਰੱਦ ਹੋ ਗਿਆ ਜਾਂ ਕੁਝ ਵੀ ਹੋ ਗਿਆ। ਕਹਿੰਦੇ ਵੀ ਇਹਦੇ ਜਿਹੜੇ ਪੁੱਤ ਆ ਉਹਨਾਂ ਦੇ ਉੱਤੇ ਵੀ ਪਰਚੇ ਦਰਜ ਆ। ਤੇ ਉਸ ਤੋਂ ਬਾਅਦ ਇਹਨੇ ਜਿਸ ਤਰੀਕੇ ਦੀ ਹੁਣ ਇਸ਼ਕ ਦੀ ਪੌੜੀ ਚੜ੍ਹੀ ਆ, ਸਵਾਲ ਇਹਦੇ ਉੱਤੇ ਇੱਕ ਨੁਕਤੇ ਦੇ ਕਰਕੇ ਉੱਠੇ ਆ, ਇਹਦੇ ਇਸ਼ਕ ਦੇ ਉੱਤੇ, ਇਹਦੇ ਧਰਮ ਤਬਦੀਲ ਕਰਨ ਦੇ ਉੱਤੇ ਨਹੀਂ ਆ। ਕਿਸੇ ਨੂੰ ਵੀ ਆਪਣਾ ਧਰਮ ਤਬਦੀਲ ਕਰਨ ਦਾ ਅਧਿਕਾਰ ਆ, ਕੋਈ ਵੀ ਕਿਸੇ ਨਾਲ ਵਿਆਹ ਜਾਂ ਨਿਕਾਹ ਕਰਵਾ ਸਕਦਾ। ਪਰ ਰੌਲਾ ਇਸ ਗੱਲ ਦਾ ਵੀ ਭਾਈ ਇਹ ਲੋਕ ਵਰਤਦੇ ਕਿਹੜੀ ਚੀਜ਼ ਨੂੰ, ਵਰਤਦੇ ਕਿਹੜੀ ਗੱਲ ਨੂੰ ਆ। ਇਸ ਔਰਤ ਨੇ ਯਾਨੀ ਕਿ ਸਰਬਜੀਤ ਕੌਰ ਨੇ ਧਰਮ ਨੂੰ ਵਰਤਿਆ, ਇਹਨੇ ਸ਼ਰਧਾ ਨੂੰ ਵਰਤਿਆ, ਇਹਨੇ ਆਸਥਾ ਨੂੰ ਵਰਤਿਆ, ਇਹਨੇ ਜਥੇ ਨੂੰ ਵਰਤਿਆ, ਇਹਨੂੰ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਨੂੰ ਵਰਤਿਆ, ਇਹਨੇ ਪ੍ਰਕਾਸ਼ ਪੁਰਬ ਨੂੰ ਵਰਤਿਆ, ਇਹਨੇ ਨਨਕਾਣਾ ਸਾਹਿਬ ਨੂੰ ਵਰਤਿਆ, ਇਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵਰਤਿਆ। ਤੇ ਸਭ ਤੋਂ ਵੱਡਾ ਸਵਾਲ ਇਹ ਆ ਵੀ ਜਦੋਂ ਪੂਰੇ ਪੰਜਾਬ ਦੇ ਵਿੱਚੋਂ ਜਾਂ ਕਿਤੋਂ ਵੀ ਕਿਸੇ ਨੇ ਜਾਣਾ ਹੋਵੇ, ਕਿਸੇ ਨੇ ਪਾਸਪੋਰਟ ਜਮ੍ਹਾਂ ਕਰਵਾਉਣਾ ਹੋਵੇ ਜਥੇ ਦੇ ਲਈ, ਤਾਂ ਉਹ ਆਪਣੇ ਇਲਾਕੇ ਦੇ, ਆਪਣੇ ਖੇਤਰ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਪਰਕ ਕਰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੂੰ ਪਾਸਪੋਰਟ ਦਿੰਦਾ। ਉਹਦੀ ਜ਼ਿੰਮੇਵਾਰੀ ਹੁੰਦੀ ਆ ਕਿ ਭਾਈ ਮੈਂ ਇਹਨੂੰ ਜਾਣਦਾ, ਤੇ ਫਿਰ ਉਹ ਪਾਸਪੋਰਟ ਸ਼੍ਰੋਮਣੀ ਕਮੇਟੀ ਤੱਕ ਪਹੁੰਚਦਾ।
ਫਿਰ ਉਹਦੀ ਇਨਕੁਆਰੀ ਹੁੰਦੀ ਆ, ਪੁਲਿਸ ਇਨਕੁਆਰੀ ਕਰਦੀ ਆ ਵੀ ਇਹਦਾ ਕੋਈ ਅਪਰਾਧਿਕ ਰਿਕਾਰਡ ਤਾਂ ਨਹੀਂ, ਇਹਦਾ ਕੋਈ ਵਿਵਾਦ ਤਾਂ ਨਹੀਂ ਚੱਲਦਾ, ਇਸ ਬੰਦੇ ਦਾ ਪਿਛੋਕੜ ਕੀ ਆ, ਇਹ ਕੋਈ ਖਤਰਨਾਕ ਤਾਂ ਨਹੀਂ ਵਿਅਕਤੀ, ਇਹਦੇ ਨਾਲ ਕਿਹੜੀਆਂ-ਕਿਹੜੀਆਂ ਗੱਲਾਂ ਜੁੜੀਆਂ। ਇਸ ਥਾਂ ਦੇ ਉੱਤੇ ਸਵਾਲ ਇਹ ਪੈਦਾ ਹੁੰਦਾ ਵੀ ਸਰਬਜੀਤ ਕੌਰ ਨੇ ਜਿਹਨੂੰ ਪਾਸਪੋਰਟ ਦਿੱਤਾ ਉਸ ਬੰਦੇ ਦੀ ਇਹਦੇ ਨਾਲ ਕੀ ਜਾਣ ਪਛਾਣ ਸੀ, ਇਹਨੇ ਉਹਨੂੰ ਪਾਸਪੋਰਟ ਕਿਹੜੀ ਲਿਹਾਜ਼ ਦੇ ਵਿੱਚ ਦਿੱਤਾ ਤੇ ਉਹਨੇ ਅੱਗੇ ਕਿਵੇਂ ਪਹੁੰਚਾਤਾ। ਹੁਣ ਉਸ ਤੋਂ ਅਗਲੀ ਗੱਲ ਵੀ ਪੁਲਿਸ ਨੇ ਵੈਰੀਫਿਕੇਸ਼ਨ ਕਾਹਦੀ ਕੀਤੀ ਹੋਈ, ਜਿਹਦੇ ਉੱਤੇ ਤਿੰਨ ਤਿੰਨ ਪਰਚੇ ਦਰਜ ਰਹੇ ਹੋਣ, ਜਿਹਦਾ ਅਪਰਾਧਿਕ ਪਿਛੋਕੜ ਮੰਨਿਆ ਜਾਂਦਾ ਹੋਵੇ ਤੇ ਉਹਨੂੰ ਕਿਸ ਤਰੀਕੇ ਨਾਲ ਕਲੀਅਰੈਂਸ ਮਿਲ ਗਈ ਆ। ਹੁਣ ਸਵਾਲ ਇਹ ਵੀ ਪੈਦਾ ਹੁੰਦਾ, ਜੇਕਰ ਪੁਲਿਸ ਨੇ ਵੀ ਇਸ ਮਾਮਲੇ 'ਚ ਕੁਝ ਨਹੀਂ ਕੀਤਾ, ਜੇਕਰ ਉਸ ਸੰਬੰਧਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਵੀ ਕੁਝ ਨਹੀਂ ਕੀਤਾ, ਇਹਦਾ ਮਤਲਬ ਇਹ ਤਾਂ ਨਹੀਂ ਵੀ ਵਿੱਚ ਵਿਚਾਲੇ ਕਿਤੇ ਸਾਰੇ ਮਿਲੇ ਹੋਏ ਆ, ਇਹਦਾ ਮਤਲਬ ਇਹ ਆ ਵੀ ਵਿੱਚ ਵਿਚਾਲੇ ਕਿਤੇ ਕੋਈ ਹੋਰ ਝੋਲ ਤਾਂ ਨਹੀਂ। ਇਹ ਸ਼ੱਕ ਦੀ ਸੂਈ ਕਈ ਪਾਸਿਆਂ ਨੂੰ ਜਾ ਰਹੀ ਆ। ਤੇ ਸ਼੍ਰੋਮਣੀ ਕਮੇਟੀ ਦੇ ਇੱਕ ਅਹੁਦੇਦਾਰ ਨੇ ਲੰਘੇ ਕੱਲ੍ਹ ਇਹ ਗੱਲ ਕਹੀ ਆ ਵੀ ਸ਼੍ਰੋਮਣੀ ਕਮੇਟੀ ਮੈਂਬਰ ਨੇ ਜਿਹੜੇ ਉਹ ਸਾਡੇ ਕੋਲੇ ਭੇਜਦੇ ਆ ਆਪੋ ਆਪਣੇ ਜਿਹੜੇ ਜਾਣਕਾਰਾਂ ਦੇ ਪਾਸਪੋਰਟ, ਤੇ ਇਹ ਵੀ ਸੱਤਾਂ ਅੱਠਾਂ ਦੇ ਵਿੱਚ ਇੱਕ ਨਾਂ ਆਇਆ ਸੀ ਤੇ ਅਸੀਂ ਇਹਦਾ ਪਾਸਪੋਰਟ ਵੀ ਭੇਜਤਾ, ਇਹਦਾ ਵੀਜ਼ਾ ਲੱਗ ਗਿਆ। ਸਾਨੂੰ ਕੀ ਪਤਾ ਸੀ ਵੀ ਇਹਨੇ ਇਸ ਤਰੀਕੇ ਦੇ ਨਾਲ ਸਿੱਖਾਂ ਦਾ ਅਕਸ ਖਰਾਬ ਕਰਨਾ, ਇਹਨੇ ਇਸ ਤਰੀਕੇ ਦੀ ਮਨ ਦੇ ਵਿੱਚ ਮਾੜੀ ਗੱਲ ਸੋਚੀ ਆ। ਇਸ ਔਰਤ ਨੇ, ਸਰਬਜੀਤ ਕੌਰ ਉਰਫ ਨੂਰ ਹੁਸੈਨ ਨੇ ਜਿਹੜੀਆਂ ਗੱਲਾਂ ਮੌਲਵੀ ਦੇ ਮੂਹਰੇ ਕਹੀਆਂ, ਮੈਂ ਤੁਹਾਨੂੰ ਹੂਬਹੂ ਪੜ੍ਹ ਕੇ ਸੁਣਾ ਦਿੰਦਾ। ਸਵਾਲ ਇਹ ਹੋਇਆ ਕਿ ਕੀ ਤੂੰ ਮੁਸਲਮਾਨ ਹੋਣਾ ਚਾਹੁੰਦੀ ਆ? ਇਹ ਅੱਗੋਂ ਕਹਿੰਦੀ ਜੀ ਕਿ ਹਾਂ, ਹੋਣਾ ਚਾਹੁੰਦੀ ਆ। ਸਵਾਲ ਇਹ ਹੈ ਕਿ ਕੀ ਤੂੰ ਆਪਣੀ ਮਰਜ਼ੀ ਨਾਲ ਹੋਣਾ ਚਾਹੁੰਦੀ ਆ? ਇਹ ਕਹਿੰਦੀ ਹਾਂਜੀ, ਮੈਂ ਨਾਸਿਰ ਨੂੰ ਬਹੁਤ ਪਿਆਰ ਕਰਦੀ ਆ, ਨੌ ਸਾਲ ਤੋਂ ਇਹਨੂੰ ਮੈਂ ਜਾਣਦੀ ਆ ਤੇ ਮੈਂ ਆਪਣੀ ਮਰਜ਼ੀ ਦੇ ਨਾਲ ਹੀ ਇਹਨੂੰ ਜਾਣਦੀ ਆ। ਸਵਾਲ ਇਹ ਹੈ ਜੀ ਕਿ ਇਸਲਾਮ ਵੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਬੂਲ ਕਰ ਰਹੇ ਹੋ? ਇਹ ਕਹਿੰਦੀ ਹਾਂਜੀ, ਮੈਂ ਆਪਣੀ ਮਰਜ਼ੀ ਦੇ ਨਾਲ ਹੀ ਕਬੂਲ ਕਰ ਰਹੀ ਹਾਂ। ਤੇ ਫਿਰ ਤੁਹਾਡਾ ਡਿਵੋਰਸ ਹੋ ਗਿਆ? ਕਹਿੰਦੀ ਬਿਲਕੁਲ ਜੀ, ਮੇਰਾ ਡਿਵੋਰਸ ਹੋ ਗਿਆ। ਫਿਰ ਇਹ ਹੈ ਜੀ ਕਿ ਤਲਾਕ ਹੋ ਗਿਆ? ਉਹ ਪਹਿਲਾਂ ਡਿਵੋਰਸ ਦੀ ਗੱਲ ਕਰਦਾ, ਫਿਰ ਇਹ ਗੱਲ ਕਹਿੰਦਾ ਹਿੰਦੀ ਦੇ ਵਿੱਚ ਵੀ ਕਿ ਭਾਈ ਤਲਾਕ ਹੋ ਗਿਆ ਆਪਕਾ? ਉਹ ਕਹਿੰਦੀ ਜੀ ਮੇਰਾ ਤਲਾਕ ਹੋ ਗਿਆ। ਇੰਨੀਆਂ ਗੱਲਾਂ ਦੀ ਵੀਡੀਓ ਤੁਸੀਂ ਸ਼ਾਇਦ ਦੇਖ ਲਈ ਹੋਵੇ, ਇੰਨੀਆਂ ਗੱਲਾਂ ਤੋਂ ਬਾਅਦ ਤੁਹਾਨੂੰ ਸਾਰੀ ਗੱਲ ਕਲੀਅਰ ਹੋ ਜਾਂਦੀ ਹੈ। ਪਰ ਮੈਂ ਤੁਹਾਡੇ ਇੱਕ ਚੇਤੇ ਦੇ ਵਿੱਚ ਗੱਲ ਲਿਆ ਦਿਆਂ, ਇਹ ਪਹਿਲੀ ਵਾਰ ਸਰਬਜੀਤ ਕੌਰ ਨੂਰ ਹੁਸੈਨ ਨਹੀਂ ਬਣੀ। ਇਸ ਤੋਂ ਪਹਿਲਾਂ ਵੀ ਇਸ਼ਕ ਦੇ ਵਿੱਚ ਚੂਰ ਹੋਈਆਂ ਕਈ ਪੰਜਾਬਣਾਂ ਇਸੇ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਗਈਆਂ। ਵੀਹ ਸੌ ਤੇ ਅਠਾਰਾਂ ਦੀ ਗੱਲ ਸ਼ਾਇਦ ਤੁਸੀਂ ਭੁੱਲ ਗਏ ਹੋਵੋ। ਉਦੋਂ ਹੁਸ਼ਿਆਰਪੁਰ ਵੱਲ ਦੀ ਕਿਰਨ ਬਾਲਾ ਨਾਂ ਦੀ ਇੱਕ ਔਰਤ, ਜਿਹਦੇ ਤਿੰਨ ਬੱਚੇ ਸੀ ਤੇ ਘਰ ਵਾਲੇ ਦੀ ਮੌਤ ਹੋ ਗਈ ਸੀ, ਉਹ ਵਿਸਾਖੀ ਦੇ ਜਥੇ ਵਿੱਚ ਗਈ ਸੀ। ਉਹ ਪਾਕਿਸਤਾਨ ਦੇ ਵਿੱਚ ਪਹੁੰਚੀ, ਉੱਥੇ ਉਹਨੇ ਆਪਦੇ ਇੱਕ ਪ੍ਰੇਮੀ ਨਾਲ, ਆਪਦੇ ਆਸ਼ਿਕ ਦੇ ਨਾਲ ਨਿਕਾਹ ਕਰ ਲਿਆ ਤੇ ਉਹ ਬਣ ਗਈ ਸੀ ਜੀ ਕਿਰਨ ਬਾਲਾ ਤੋਂ ਆਮਨਾ ਬੀਬੀ। ਉਹਦੀਆਂ ਬੜੇ ਵੱਡੇ ਪੱਧਰ ਤੇ ਖਬਰਾਂ ਆਈਆਂ, ਕਿਉਂਕਿ ਉਹਦੇ ਸਹੁਰਾ ਸਾਹਿਬ ਨੇ ਇਹ ਦੋਸ਼ ਲਾਏ ਸੀ ਕਿ ਮੈਨੂੰ ਲੱਗਦਾ ਜੀ ਕਿ ਇਹ ਪਾਕਿਸਤਾਨ ਦੀਆਂ ਏਜੰਸੀਆਂ ਦੇ ਅੜਿੱਕੇ ਚੜ੍ਹ ਗਈ, ਇਹਨੂੰ ਉਹਨਾਂ ਨੇ ਕਿਡਨੈਪ ਕਰ ਲਿਆ, ਇਹਨੂੰ ਉਹਨਾਂ ਨੇ ਗੁੰਮਰਾਹ ਕਰ ਲਿਆ, ਇਹਨੂੰ ਇਹਨਾਂ ਨੇ ਆਪਣੇ ਨਾਲ ਜੋੜ ਲਿਆ। ਪਰ ਕਿਰਨ ਬਾਲਾ ਬਾਅਦ ਦੇ ਵਿੱਚ ਮੁੜ ਕੇ ਨਹੀਂ ਆਈ ਤੇ ਕਿਰਨ ਬਾਲਾ ਉਰਫ ਆਮਨਾ ਬੀਬੀ ਦੇ ਹੁਣ ਕੀ ਹਾਲਾਤ ਆ, ਇਹਦੇ ਬਾਰੇ ਸਾਨੂੰ ਪਤਾ ਨਹੀਂ ਆ। ਮਤਲਬ ਇਹ ਹੈ ਜੀ ਕਿ ਪਹਿਲੀ ਵਾਰ ਜਥੇ ਦੀ ਪਹਿਲੀ ਵਾਰ ਧਾਰਮਿਕਤਾ ਦੀ, ਪਹਿਲੀ ਵਾਰ ਸਿੱਖੀ ਦੀ ਆਸਥਾ ਦੀ ਦੁਰਵਰਤੋਂ ਨਹੀਂ ਹੋਈ। ਇਸ ਤੋਂ ਪਹਿਲਾਂ ਵੀ ਆਪਦੇ ਇਸ਼ਕ ਨੂੰ ਪੁਗਾਉਣ ਦੇ ਲਈ, ਆਪਣੀਆਂ ਕਹਿ ਦਈਏ ਮਸਤੀਆਂ ਦੇ ਲਈ, ਆਪਣੀ ਮਟਰ ਗਸ਼ਤੀ ਦੇ ਲਈ, ਆਪਣੀ ਆਸ਼ਕੀ ਨੂੰ ਪੂਰਨ ਦੇ ਲਈ ਇਸ ਤਰੀਕੇ ਦੀਆਂ ਹਰਕਤਾਂ ਹੁੰਦੀਆਂ ਰਹੀਆਂ। ਤੁਹਾਨੂੰ ਚੇਤੇ ਹੋਣਾ ਵੀਹ ਸੌ ਚੌਵੀ ਦੇ ਵਿੱਚ ਜਸਪ੍ਰੀਤ ਕੌਰ ਨਾਂ ਦੀ ਇੱਕ ਕੁੜੀ ਇਸੇ ਤਰੀਕੇ ਦੇ ਨਾਲ ਹੀ ਪਾਕਿਸਤਾਨ ਦੇ ਵਿੱਚ ਗਈ ਸੀ। ਉਹ ਵੀ ਧਾਰਮਿਕ ਯਾਤਰਾ ਦੇ ਨਾਂ ਤੇ ਗਈ ਸੀ। ਉਹ ਜਸਪ੍ਰੀਤ ਕੌਰ ਤੋਂ ਜੈਨਬ ਬਣ ਗਈ ਸੀ। ਉਹ ਮਿਲੀ ਸੀ ਜਰਮਨੀ ਦੇ ਵਿੱਚ। ਜਰਮਨੀ ਦੇ ਵਿੱਚ ਉਹ ਆਪਦੇ ਆਸ਼ਕ ਨੂੰ ਮਿਲੀ। ਪਾਕਿਸਤਾਨ ਦਾ ਮੁੰਡਾ ਇੱਕ ਜਰਮਨੀ ਦੇ ਵਿੱਚ ਗਿਆ ਸੀ। ਇਹ ਲੁਧਿਆਣਾ ਵਾਲੇ ਦੀ ਕੁੜੀ ਹੈ ਜਸਪ੍ਰੀਤ ਕੌਰ। ਇਹ ਜਰਮਨੀ ਦੇ ਵਿੱਚ ਪਾਕਿਸਤਾਨੀ ਮੁੰਡੇ ਨੂੰ ਮਿਲੀ। ਉੱਥੇ ਇਹਨਾਂ ਦੋਵਾਂ ਦਾ ਇਸ਼ਕ ਹੋ ਗਿਆ। ਉਹਨੇ ਇਹਨੂੰ ਇਹ ਗੱਲ ਕਹੀ ਜੀ ਕਿ ਕਦੇ ਪਾਕਿਸਤਾਨ ਦੇ ਵਿੱਚ ਆਈ, ਹੋਰ ਕੋਈ ਰਾਹ ਨਹੀਂ ਸੀ। ਇਹਨੇ ਫਿਰ ਧਾਰਮਿਕ ਯਾਤਰਾ ਦਾ ਵੀਜ਼ਾ ਲਿਆ। ਧਾਰਮਿਕ ਯਾਤਰਾ ਦੇ ਨਾਂ ਦੇ ਉੱਤੇ ਇਹਨੇ ਇਸ਼ਕ ਪੁਗਾਇਆ ਤੇ ਫਿਰ ਇਹ ਬਣ ਗਈ ਸੀ ਜਸਪ੍ਰੀਤ ਕੌਰ ਤੋਂ ਜੈਨਬ। ਤੇ ਫਿਰ ਇਹਦੀਆਂ ਬਹੁਤ ਸਾਰੀਆਂ ਖਬਰਾਂ ਆਈਆਂ। ਹੁਣ ਵੀ ਕਹਿੰਦੇ ਵੀ ਸ਼ਾਇਦ ਇਹ ਜਰਮਨੀ ਦੇ ਵਿੱਚ ਰਹਿੰਦੇ ਆ। ਇਹ ਦੋਵੇਂ ਜਾਣੇ ਯਾਨੀ ਕਿ ਮੀਆਂ ਬੀਵੀ ਉੱਥੇ ਰਹਿੰਦੇ ਆ। ਸਾਨੂੰ ਕਿਸੇ ਦੇ ਇਸ਼ਕ ਦੇ ਉੱਤੇ ਸਮੱਸਿਆ ਨਹੀਂ ਆ। ਉਹਦੀ ਮਰਜ਼ੀ ਕਿਸੇ ਨਾਲ ਇਸ਼ਕ ਕਰੇ ਨਾ ਕਰੇ, ਸਰਬਜੀਤ ਕੌਰ ਜੋ ਮਰਜ਼ੀ ਕਰੇ ਉਹ ਉਹਦੀ ਨਿੱਜੀ ਜ਼ਿੰਦਗੀ ਆ। ਉਹ ਇੱਥੇ ਜੋ ਮਰਜ਼ੀ ਕਰੇ ਉਹਦੀ ਜ਼ਿੰਦਗੀ, ਉਹ ਪਾਕਿਸਤਾਨ ਜਾ ਕੇ ਜੋ ਮਰਜ਼ੀ ਕਰੇ ਇਹ ਉਹਦੀ ਜ਼ਿੰਦਗੀ। ਉਹ ਇੱਕ ਦੇ ਕੋਲੇ ਜਾਂਦੀ ਆ, ਦੋਵਾਂ ਕੋਲੇ ਜਾਂਦੀ, ਸਾਨੂੰ ਇਹਦਾ ਕੋਈ ਇਤਰਾਜ਼ ਨਹੀਂ ਆ। ਉਹ ਕਿਹੜੇ ਧਰਮ ਨੂੰ ਛੱਡ ਕੇ ਕਿਹੜੇ ਧਰਮ ਦੇ ਵਿੱਚ ਜਾਂਦੀ ਆ, ਸਾਨੂੰ ਇਹਦੇ ਉੱਤੇ ਵੀ ਕੋਈ ਇਤਰਾਜ਼ ਨਹੀਂ ਆ। ਇਤਰਾਜ਼ ਸਿਰਫ ਇਸ ਗੱਲ ਦਾ ਕਿ ਤੁਹਾਡੀਆਂ ਇਹਨਾਂ ਹਰਕਤਾਂ ਦੇ ਕਰਕੇ, ਤੁਹਾਡੇ ਇਸ ਫਰੇਬ ਦੇ ਕਰਕੇ, ਤੁਹਾਡੇ ਇਸ ਧੋਖੇ ਦੇ ਕਰਕੇ, ਤੁਹਾਡੀ ਇਸ ਤਰੀਕੇ ਦੀ ਮਾੜੀ ਹਰਕਤ ਦੇ ਕਰਕੇ ਭਵਿੱਖ ਦੇ ਵਿੱਚ ਬਾਕੀ ਲੋਕ ਜਿਹੜੇ ਕਿ ਸਿਰਫ ਤੇ ਸਿਰਫ ਸ਼ਰਧਾ ਵਾਸੀ ਪਾਕਿਸਤਾਨ ਦੇ ਵਿੱਚ ਜਾਣਾ ਚਾਹੁੰਦੇ ਆ, ਗੁਰਧਾਮਾਂ ਦੇ ਦਰਸ਼ਨ ਕਰਨੇ ਚਾਹੁੰਦੇ ਆ, ਉਹਨਾਂ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਣਾ। ਤੁਸੀਂ ਤਾਂ ਆਪਦਾ ਇਸ਼ਕ ਪੁਗਾ ਲਿਆ। ਤੁਹਾਡਾ ਤਾਂ ਇੱਕ ਖਾਸ ਏਜੰਡਾ ਸੀ ਕਿ ਉੱਦਾਂ ਸਾਡਾ ਵੀਜ਼ਾ ਲੱਗਣਾ ਨਹੀਂ, ਇੱਥੇ ਜਥੇ ਦੇ ਵਿੱਚ ਜਾਇਆ ਜਾ ਸਕਦਾ। ਤੁਸੀਂ ਆਪਦੇ ਮਕਸਦ ਦੇ ਵਿੱਚ ਸੰਪੂਰਨ ਕਰ ਲਿਆ ਸਾਰਾ ਕੁਝ, ਪਰ ਆਮ ਲੋਕਾਂ ਦਾ ਕੀ ਕਸੂਰ ਆ? ਪਿਛਲੇ ਲੰਮੇ ਸਮੇਂ ਤੋਂ ਦੋਹਾਂ ਦੇਸ਼ਾਂ ਦੇ ਸੰਬੰਧ ਜਿਵੇਂ ਚੱਲਦੇ ਆ, ਜਿਵੇਂ ਵੀਜ਼ੇ ਰੁਕੇ ਰਹੇ ਆ, ਜਿਵੇਂ ਕਰਤਾਰਪੁਰ ਸਾਹਿਬ ਦਾ ਲਾਂਘਾ ਅੱਜ ਤੱਕ ਬੰਦ ਆ, ਜਿਸ ਤਰੀਕੇ ਦੇ ਨਾਲ ਪਹਿਲਗਾਮ ਤੋਂ ਬਾਅਦ ਹੁਣ ਇਹ ਜੱਥਾ ਗਿਆ ਸੀ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਲਈ, ਤੇ ਇਹ ਚਾਰ ਨਵੰਬਰ ਨੂੰ ਗਿਆ ਸੀ ਤੇ ਨੌ ਦਸ ਦਿਨ ਬਾਅਦ ਇਹ ਜਥਾ ਵਾਪਸ ਆ ਗਿਆ ਸੀ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਅਗਵਾਈ ਦੇ ਵਿੱਚ ਗਿਆ ਸੀ। ਉੱਨੀ ਸੌ ਬੱਤੀ ਲੋਕਾਂ ਦਾ ਇਹ ਜਥਾ ਸੀ, ਉੱਨੀ ਸੌ ਬੱਤੀ ਸ਼ਰਧਾਲੂਆਂ ਦਾ। ਇਹਦੇ ਵਿੱਚੋਂ ਸਿਰਫ ਇੱਕ ਨਹੀਂ ਆਈ, ਉੱਨੀ ਸੌ ਇਕੱਤੀ ਜਣੇ ਵਾਪਸ ਆ ਗਏ, ਇੱਕ ਨਹੀਂ ਆਈ ਤੇ ਇਹ ਸਰਬਜੀਤ ਕੌਰ ਆ। ਇਹ ਸਰਬਜੀਤ ਕੌਰ ਹੁਣ ਨੂਰ ਹੁਸੈਨ ਆ। ਇਹ ਨੂਰ ਹੁਸੈਨ ਜਿਹੜੀ ਤਸਵੀਰ ਸਾਹਮਣੇ ਆਈ ਆ, ਉਹਦੇ ਵਿੱਚ ਇਹ ਆਪਦੇ ਸ਼ੌਹਰ ਦੇ ਨਾਲ ਬੈਠੀ ਆ, ਨਾਸਰ ਹੁਸੈਨ ਦੇ ਨਾਲ। ਉਹ ਵੀ ਇਹ ਗੱਲ ਕਹਿਣਾ ਜੀ ਕਿ ਮੈਨੂੰ ਇਹ ਨਿਕਾਹ ਕਬੂਲ ਆ। ਬਹੁਤ ਵਧੀਆ ਗੱਲ ਆ ਭਾਈ, ਤੁਹਾਨੂੰ ਕਬੂਲ ਆ, ਤੁਹਾਡੀ ਮਰਜ਼ੀ ਆ ਕਿ ਤੁਹਾਨੂੰ ਕਬੂਲ ਆ। ਪਰ ਫਿਰ ਇੱਥੇ ਸਵਾਲ ਉੱਠਦਾ ਕਿ ਭਵਿੱਖ ਦੇ ਵਿੱਚ ਆਮ ਲੋਕਾਂ ਦੇ ਪ੍ਰਤੀ ਸ਼ੱਕ ਦੀ ਭਾਵਨਾ ਕੀ ਵਧੀ ਨਹੀਂ?
ਜਦੋਂ ਤੱਕ ਰਾਹ ਥੋੜ੍ਹੇ ਜਿਹੇ ਖੁੱਲ੍ਹਦੇ ਆ, ਜਦੋਂ ਤੱਕ ਇਉਂ ਲੱਗਦਾ ਜੀ ਕਿ ਹੁਣ ਜੱਥਿਆਂ ਨੂੰ ਵੀਜ਼ੇ ਵੱਧ ਮਿਲਿਆ ਕਰਨਗੇ, ਜਦੋਂ ਇਉਂ ਲੱਗਦਾ ਜੀ ਕਿ ਐਤਕੀ ਵੀਜ਼ਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ, ਉਦੋਂ ਕੋਈ ਨਾ ਕੋਈ ਇਹੋ ਜਿਹੀ ਚੰਦ ਚਾੜ੍ਹਦੀ ਆ ਜਾਂ ਇਹੋ ਜਿਹਾ ਕੋਈ ਚੰਦ ਚਾੜ੍ਹਦਾ ਜਿਹਦੇ ਕਰਕੇ ਇਉਂ ਲੱਗਦਾ ਜੀ ਕਿ ਅਗਲੀ ਵਾਰ ਕੋਈ ਬੇਕਸੂਰ ਫੇਰ ਵੀਜ਼ੇ ਤੋਂ ਵਾਂਝਾ ਨਾ ਰਹਿ ਜੇ। ਦੁਨੀਆ ਭਰ ਦੇ ਵਿੱਚ ਵਸਦੀ ਸੰਗਤ ਇਹ ਚਾਹੁੰਦੀ ਆ ਕਿ ਅਸੀਂ ਇੱਕ ਵਾਰ ਜ਼ਿੰਦਗੀ ਦੇ ਵਿੱਚ ਬਾਬੇ ਨਾਨਕ ਦੇ ਦਰ ਦੇ ਉੱਤੇ ਜਾ ਕੇ ਆਈਏ, ਨਨਕਾਣਾ ਸਾਹਿਬ ਜਾ ਕੇ ਆਈਏ, ਅਸੀਂ ਗੁਰਦੁਆਰਾ ਡੇਰਾ ਸਾਹਿਬ ਦੇ ਦਰਸ਼ਨ ਕਰਕੇ ਆਈਏ, ਅਸੀਂ ਗੁਰਦੁਆਰਾ ਪੰਜਾ ਸਾਹਿਬ ਦੇ ਦਰਸ਼ਨ ਕਰਕੇ ਆਈਏ, ਅਸੀਂ ਹੋਰ ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਆਈਏ। ਪਰ ਇੱਥੇ ਸਰਬਜੀਤ ਕੌਰ ਵਰਗੀਆਂ ਜਾਂ ਸਰਬਜੀਤ ਕੌਰ ਵਰਗੇ ਬਹੁਤ ਸਾਰੇ ਆ ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਤੇ ਆਸਥਾ ਨੂੰ ਸੱਟ ਮਾਰੀ ਆ, ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਤੇ ਕਈ ਵੱਡੇ ਸਵਾਲ ਖੜ੍ਹੇ ਕੀਤੇ ਆ। ਇਹਨਾਂ ਦੇ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਉਂਦੇ ਸਮੇਂ 'ਚ ਕੀ ਕਵੇ? ਕਿਸੇ ਬੰਦੇ ਦੇ ਪ੍ਰਤੀ ਕੋਈ ਅੰਦਾਜ਼ਾ ਇਵੇਂ ਲੱਗ ਨਹੀਂ ਸਕਦਾ ਕਿ ਭਾਈ ਇਹ ਭਵਿੱਖ ਦੇ ਵਿੱਚ ਕੱਲ੍ਹ ਨੂੰ ਕਿਹੜਾ ਚੰਦ ਚਾੜੂਗਾ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਦੁਨੀਆ ਦੇ ਵਿੱਚ ਇਹ ਪਤਾ ਜੀ ਕਿ ਮੰਗਲ ਗ੍ਰਹਿ ਤੇ ਪਾਣੀ ਹੈ ਕਿ ਨਹੀਂ ਹੈ, ਚੰਦ ਦੇ ਉੱਤੇ ਮਨੁੱਖ ਦਾ ਵਸੇਬਾ ਹੋ ਸਕਦਾ ਕਿ ਨਹੀਂ ਹੋ ਸਕਦਾ, ਪਰ ਇਹ ਨਹੀਂ ਪਤਾ ਹੁੰਦਾ ਜੀ ਕਿ ਇਹਨੇ ਕੀ ਕਰਨਾ, ਇਹਦੇ ਮਨ ਦੇ ਵਿੱਚ ਮੇਰੇ ਪ੍ਰਤੀ ਕੀ ਆ। ਤੇ ਸਰਬਜੀਤ ਕੌਰ ਉਰਫ ਨੂਰ ਹੁਸੈਨ ਦੇ ਮਨ ਦੇ ਵਿੱਚ ਕੀ ਸੀ, ਇਹਦੇ ਬਾਰੇ ਵੀ ਹੁਣ ਪਤਾ ਲੱਗਾ, ਇਹਦੇ ਬਾਰੇ ਪਹਿਲਾਂ ਪਤਾ ਨਹੀਂ ਲੱਗਿਆ। ਉਹਦੇ ਟੱਬਰ ਦੇ ਵੱਲੋਂ ਕੋਈ ਉੱਤਰ ਨਹੀਂ ਦਿੱਤਾ ਜਾ ਰਿਹਾ। ਤਲਵੰਡੀ ਚੌਧਰੀਆਂ ਦੀ ਪੁਲਿਸ ਇਹ ਗੱਲ ਕਹਿੰਦੀ ਜੀ ਕਿ ਅਸੀਂ ਇਹਦਾ ਪੁਰਾਣਾ ਰਿਕਾਰਡ ਫਰੋਲ ਰਹੇ ਹਾਂ, ਰਿਕਾਰਡ ਦੇ ਵਿੱਚੋਂ ਕੁਝ ਨਿਕਲਣਾ ਨਹੀਂ ਨਿਕਲਣਾ ਮੈਨੂੰ ਪਤਾ ਨਹੀਂ। ਉਹਦਾ ਨਿਕਾਹਨਾਮਾ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਇਆ। ਗੱਲ ਫਿਰ ਇੱਥੇ ਆ ਕੇ ਮੁੱਕਦੀ ਆ, ਬੜੀ ਵਾਰ ਪਾਕਿਸਤਾਨ ਦੀਆਂ ਕੁੜੀਆਂ ਨੇ ਇਧਰਲੇ ਪਾਸੇ ਆ ਕੇ ਨਿਕਾਹ ਕਰਵਾਇਆ, ਵਿਆਹ ਕਰਵਾਇਆ, ਤੇ ਬੜੀ ਵਾਰ ਇਧਰਲੀਆਂ ਕੁੜੀਆਂ ਨੇ ਉਧਰ ਜਾ ਕੇ ਨਿਕਾਹ ਕਰਵਾ ਲਿਆ। ਫਿਰ ਇਤਰਾਜ਼ ਕੋਈ ਨਹੀਂ ਕਿ ਭਾਈ ਉਧਰਲੇ ਪਾਸੇ ਜਾ ਕੇ ਸਰਬਜੀਤ ਕੌਰ ਕਰਾਵੇ ਨਿਕਾਹ, ਉਧਰਲੇ ਪਾਸੇ ਜਸਪ੍ਰੀਤ ਕੌਰ ਕਰਾਵੇ, ਉਧਰਲੇ ਪਾਸੇ ਕਿਰਨ ਬਾਲਾ ਕਰਾਵੇ, ਉਧਰਲੇ ਪਾਸਿਓਂ ਕੋਈ ਇੱਧਰ ਆ ਕੇ ਕਰਾਵੇ, ਪਰ ਤੁਹਾਡਾ ਤਰੀਕਾ ਜਾਇਜ਼ ਹੋਣਾ ਚਾਹੀਦਾ। ਤੁਹਾਡਾ ਤਰੀਕਾ ਨਜਾਇਜ਼ ਆ, ਤੁਹਾਡਾ ਨਿਕਾਹ ਨਜਾਇਜ਼ ਨਹੀਂ ਅਸੀਂ ਮੰਨਦੇ, ਤੁਹਾਡੀ ਨਿੱਜੀ ਜ਼ਿੰਦਗੀ ਦੇ ਫੈਸਲੇ ਆ। ਤੁਸੀਂ ਧਰਮ ਬਦਲ ਲਿਆ, ਇਹ ਸਾਨੂੰ ਕੋਈ ਇਤਰਾਜ਼ ਨਹੀਂ ਆ, ਇਹ ਤੁਹਾਡੀ ਸ਼ਖਸੀ ਆਜ਼ਾਦੀ ਆ। ਧਰਮ ਬਹੁਤ ਸਾਰੇ ਲੋਕ ਪਰਪੱਕ ਹੁੰਦੇ ਆ, ਬਹੁਤ ਸਾਰੇ ਬਦਲਦੇ ਵੀ ਆ, ਇਹ ਸਭ ਦੇ ਆਪੋ ਆਪਣੇ ਮਨ ਦੇ ਰੰਗ ਆ। ਪਰ ਜਿਹੜਾ ਤੁਸੀਂ ਆਪਦੀ ਮਨਮਸਤੀ ਦੇ ਲਈ ਕੁਝ ਕਰਦੇ ਆ, ਉਹਦੇ ਕਰਕੇ ਭਵਿੱਖ ਦੇ ਵਿੱਚ ਹੋਰਨਾਂ ਦੇ ਰਾਹ ਦੇ ਵਿੱਚ ਕੋਈ ਰੋੜੇ ਨਾ ਆਉਣ। ਸਵਾਲ ਇਹ ਆ, ਏਜੰਸੀਆਂ ਉੱਥੋਂ ਆਉਣ ਵਾਲਿਆਂ ਨੂੰ, ਜਿਹੜੇ ਕਿ ਬੰਦੇ ਚੰਗੇ ਭਲੇ ਵੀ ਆ, ਉਹਨਾਂ ਨੂੰ ਸਵਾਲ ਕਰਦੀਆਂ ਕਿ ਭਾਈ ਤੁਸੀਂ ਕਿਹਨੂੰ ਮਿਲ ਕੇ ਆਏ ਆ, ਤੁਸੀਂ ਕਿਹਨੂੰ ਦੇਖ ਕੇ ਆਏ ਆ, ਤੁਸੀਂ ਕਿਉਂ ਗਏ ਸੀ, ਤੁਸੀਂ ਕਿੱਥੇ ਕਿੱਥੇ ਗਏ ਸੀ। ਇਹ ਸਵਾਲ ਆਉਂਦੇ ਸਮੇਂ ਦੇ ਵਿੱਚ ਹੋਰ ਵੱਧ ਸਕਦੇ ਆ। ਤੇ ਮੇਰਾ ਸਭ ਤੋਂ ਵੱਡਾ ਸਵਾਲ ਇਹ ਆ ਕਿ ਜਦੋਂ ਫੇਸਬੁੱਕ ਦੇ ਉੱਤੇ ਜਾਂ ਫੋਨ ਦੇ ਉੱਤੇ ਇੰਨੇ ਲੰਮੇ ਸਮੇਂ ਤੋਂ ਨੌ ਨੌ ਸਾਲਾਂ ਤੋਂ ਕੋਈ ਔਰਤ ਉਧਰਲੇ ਪਾਸੇ ਗੱਲਾਂ ਕਰ ਰਹੀ ਆ, ਤਾਂ ਇੱਥੇ ਏਜੰਸੀਆਂ ਕੀ ਕਰਦੀਆਂ ਸੀ? ਸਵਾਲ ਇਹ ਆ। ਜੇਕਰ ਕੋਈ ਬੰਦਾ ਦੋ ਮਹੀਨੇ ਗੱਲ ਕਰੇ ਕਿਸੇ ਆਪਦੇ ਭੈਣ ਭਰਾ ਦੇ ਨਾਲ ਵੀ, ਉਦੋਂ ਤਾਂ ਸਵਾਲ ਖੜੇ ਹੋ ਜਾਂਦੇ, ਪਰ ਨੌ ਸਾਲਾਂ ਵਿੱਚ ਸਵਾਲ ਕਿਉਂ ਨਹੀਂ ਖੜਾ ਹੋਇਆ? ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਭਾਈ ਇਹ ਸੰਪਰਕ ਦੇ ਵਿੱਚ ਕਿਵੇਂ ਆ।
ਅਗਲੀ ਗੱਲ ਇਹ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਨੇ ਜਿਹਨੇ ਵੀ ਇਹਦਾ ਪਾਸਪੋਰਟ ਲੈ ਕੇ ਤੇ ਬਾਅਦ ਵਿੱਚ ਜਮ੍ਹਾਂ ਕਰਵਾਇਆ, ਉੱਥੇ ਕੀ ਹੋਇਆ? ਉਹਨੂੰ ਕਿਉਂ ਨਹੀਂ ਸੀ ਪਤਾ ਵੀ ਭਾਈ ਇਹਦਾ ਕਿਰਦਾਰ ਕੀ ਆ? ਤੇ ਪੁਲਿਸ ਦੇ ਉੱਤੇ ਸਭ ਤੋਂ ਵੱਡਾ ਸਵਾਲ ਆ ਵੀ ਭਾਈ ਇਹਨੇ ਪਾਸਪੋਰਟ ਤਾਂ ਬਣਾ ਲਿਆ ਜਿਵੇਂ ਸਭ ਦਾ ਬਣਦਾ ਹੁੰਦਾ, ਇਹਨੇ ਆਪਦੀ ਕਲੀਅਰੈਂਸ ਕਿਵੇਂ ਕਰਵਾਈ ਆ? ਜਿਹੜੀ ਪੜਤਾਲ ਹੁੰਦੀ ਆ ਬੰਦੇ ਦੇ ਕਿਰਦਾਰ ਬਾਰੇ, ਬੰਦੇ ਦੇ ਪਿਛੋਕੜ ਦੇ ਬਾਰੇ, ਬੰਦੇ ਦੇ ਕੰਮਾਂ ਦੇ ਬਾਰੇ, ਇਹ ਕੌਣ ਹੈ, ਕਿੰਨੇ ਪਰਚੇ ਹਨ, ਇਹ ਦੋ ਗੱਲਾਂ ਦੇ ਵਿੱਚੋਂ ਕਿਵੇਂ ਬਚ ਨਿਕਲੀ ਆ? ਸਵਾਲ ਇਹ ਪੈਦਾ ਹੁੰਦਾ, ਕਿਤੇ ਇਹਦੇ ਪਿੱਛੇ ਕੋਈ ਹੋਰ ਕਹਾਣੀ ਤਾਂ ਨਹੀਂ? ਏਜੰਸੀਆਂ ਹੁਣ ਇਸ ਮਾਮਲੇ ਦੇ ਉੱਤੇ ਪੜਤਾਲ ਕਰ ਰਹੀਆਂ। ਤੇ ਇਹਨੇ ਜਿਹੜਾ ਇਮੀਗ੍ਰੇਸ਼ਨ ਵਾਲਾ ਫਾਰਮ ਹੁੰਦਾ ਸਰਬਜੀਤ ਕੌਰ ਨੇ, ਇਹਨੇ ਉਹਦੇ ਵਿੱਚ ਆਪਣੀ ਨਾਗਰਿਕਤਾ ਤੇ ਆਪਣੇ ਕੁਝ ਕੁ ਹੋਰ ਵੇਰਵੇ ਸਹੀ ਨਹੀਂ ਸੀ ਭਰੇ, ਜਿਹਦੇ ਕਰਕੇ ਪਹਿਲੇ ਦਿਨ ਸ਼ੱਕ ਪੈਦਾ ਹੋਇਆ ਸੀ। ਸੋ ਭਾਈ ਹੁਣ ਸਰਬਜੀਤ ਕੌਰ ਪਾਕਿਸਤਾਨ ਦੀ ਹੋ ਗਈ ਆ, ਇਹ ਉਹਦਾ ਆਪਦਾ ਨਿੱਜੀ ਫੈਸਲਾ, ਸਾਨੂੰ ਇਹਦੇ ਉੱਤੇ ਕੋਈ ਇਤਰਾਜ਼ ਨਹੀਂ ਆ। ਇਤਰਾਜ਼ ਮੁੱਕਦੀ ਗੱਲ ਇੱਥੇ ਆ ਕਿ ਇਹਨੇ ਧਰਮ ਦੀ ਵਰਤੋਂ ਕੀਤੀ ਆ, ਇਹਨੇ ਆਸਥਾ ਦੀ ਵਰਤੋਂ ਕੀਤੀ ਆ, ਇਹਨੇ ਜਥੇ ਦੀ ਵਰਤੋਂ ਕੀਤੀ ਆ, ਇਹਨੇ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਰਤੋਂ ਕੀਤੀ ਆ। ਇਹਦੇ ਮਨ ਦੇ ਵਿੱਚ ਕਿਸੇ ਗੁਰਧਾਮ ਦੇ ਪ੍ਰਤੀ, ਕਿਸੇ ਗੁਰਦੁਆਰੇ ਪ੍ਰਤੀ ਸ਼ਰਧਾ ਨਹੀਂ ਆ। ਇਹ ਸਿਰਫ ਤੇ ਸਿਰਫ ਆਪਦਾ ਉੱਲੂ ਸਿੱਧਾ ਕਰਨਾ ਚਾਹੁੰਦੀ ਸੀ ਤੇ ਇਹਨੇ ਆਪਣਾ ਉੱਲੂ ਸਿੱਧਾ ਕਰ ਲਿਆ। ਹੁਣ ਇਹਦੇ ਜ਼ਿੰਦਗੀ ਦੇ ਵਿੱਚ ਕੀ ਮੋੜ ਆਉਂਦੇ ਆ, ਇਹ ਸਮਾਂ ਬਿਆਨ ਕਰੂਗਾ। ਪਰ ਰੱਬ ਦਾ ਵਾਸਤਾ, ਜਿਨ੍ਹਾਂ ਨੇ ਭਵਿੱਖ ਦੇ ਵਿੱਚ ਵੀ ਇਹ ਕੁਝ ਕਰਨਾ, ਤੁਸੀਂ ਆਪਦੇ ਵੀਜ਼ਿਆਂ ਦੇ ਹੋਰ ਤਰੀਕੇ ਤੇ ਤਕਨੀਕਾਂ ਅਪਣਾ ਲਓ, ਤੁਸੀਂ ਹੋਰ ਕੋਈ ਵੀਜ਼ਾ ਲੈ ਲਓ ਜਾਂ ਕੋਈ ਹੋਰ, ਮੈਨੂੰ ਨਹੀਂ ਪਤਾ ਵੀ ਕੀ ਕਰਨਾ, ਪਰ ਇੱਦਾਂ ਨਾ ਕਰਿਓ। ਕੋਈ ਵਿਸਾਖੀ ਦੇ ਨਾਂ ਦੇ ਉੱਤੇ ਗਏ ਜਥੇ ਦੇ ਵਿੱਚ, ਕੋਈ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਲਈ, ਕੋਈ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦੇ ਲਈ ਜਾਂ ਕਿਸੇ ਵੀ ਹੋਰ ਧਾਰਮਿਕ ਸਮਾਗਮ ਦੇ ਲਈ ਜਾਣ ਵਾਲੇ ਜਥੇ ਦੇ ਵਿੱਚ ਆਪਦੇ ਮਨ ਦੇ ਵਿੱਚ ਫਰੇਬ ਨਾ ਰੱਖੇ ਵੀ ਭਾਈ ਮੈਂ ਇੱਕ ਵਾਰੀ ਜਥੇ ਦੇ ਵਿੱਚ ਵੜ ਜਾ, ਇੱਕ ਵਾਰੀ ਮੈਂ ਪਹੁੰਚ ਜਾ ਤੇ ਫਿਰ ਮੈਂ ਗਲਤ ਕੰਮ ਕਰੂੰਗਾ, ਫਿਰ ਮੈਂ ਆਪਦੀ ਇੱਛਾ ਪਾਲੂੰਗਾ। ਤੁਸੀਂ ਸ਼ਰਧਾ ਦੇ ਨਾਂ ਤੇ ਗਏ ਆ, ਸ਼ਰਧਾ ਦੇ ਨਾਂ ਤੇ ਵਾਪਸ ਆਓ, ਆਪਦਾ ਉੱਥੇ ਜਾਓ, ਜਿਹੜੇ ਕੰਮ ਲਈ ਜਾ ਰਹੇ ਹੋ, ਜਿਹਦੇ ਬਾਰੇ ਤੁਸੀਂ ਵੇਰਵਾ ਦਰਜ ਕੀਤਾ, ਉਹ ਕਰਕੇ ਆਓ, ਇੱਦਾਂ ਦੁਰਵਰਤੋਂ ਨਾ ਕਰੋ।